ਮਾਮਲਾ ਇਹ ਹੈ ਜੀ ਕਿ 2015 ਦੇ ਵਿੱਚ ਗਮਾਡਾ ਨੇ 8 ਏਕੜ ਦੇ ਕਰੀਬ ਇਹ ਅਸੀਂ ਲੈਂਡ ਜਿਹੜੀ ਆਕਸ਼ਨ ਕੀਤੀ ਸੀਗੀ 131 ਕਰੋੜ ਦੇ ਵਿੱਚ। WTC Noida Development Company Private Limited, ਉਹਦੇ ਡਾਇਰੈਕਟਰ ਆਸ਼ੀਸ਼ ਭੱਲਾ, ਉਹਨਾਂ ਨੇ ਆਕਸ਼ਨ ਦਿੱਤੀ ਸੀਗੀ। ਇਨੀਸ਼ੀਅਲ ਅਮਾਉਂਟ ਦੇਣ ਤੋਂ ਬਾਅਦ ਉਹਨਾਂ ਨੇ ਨਾ ਤਾਂ ਕੋਈ ਪੇਮੈਂਟ ਕੀਤੀ ਤੇ ਨਾ ਹੀ ਕੰਸਟਰਕਸ਼ਨ ਕੰਪਲੀਟ ਕੀਤੀ ਐਜ਼ ਪਰ ਟਾਈਮ ਸ਼ਡਿਊਲ। ਤੇ ਨਤੀਜੇ ਵਜੋਂ ਕੀ ਹੋਇਆ ਕਿ ਗਮਾਡਾ ਨੇ ਇਹ ਜਿਹੜੀ ਸਾਈਟ ਹੈ ਰਿਜ਼ਿਊਮ ਕਰ ਲਈ। ਤੇ ਉਸ ਤੋਂ ਬਾਅਦ ਇਹਨਾਂ ਨੇ ਦੁਬਾਰਾ ਫਿਰ ਉਹਨਾਂ ਨਾਲ ਐਗਰੀਮੈਂਟ ਕੀਤਾ ਕਿ ਤੁਹਾਡੀ ਇਹ ਬੈਲੈਂਸ ਪੇਮੈਂਟ ਹੈ, ਅਸੀਂ ਮੰਥਲੀ ਇੰਸਟਾਲਮੈਂਟਸ ਦੇ ਵਿੱਚ ਦਿਆਂਗੇ। ਉਹ ਵੀ ਇੰਸਟਾਲਮੈਂਟਸ ਇਹਨਾਂ ਨੇ ਨਹੀਂ ਦਿੱਤੀਆਂ। ਬਾਅਦ ਦੇ ਵਿੱਚ ਇਹ ਹਾਈ ਕੋਰਟ ਗਏ ਤੇ ਹਾਈ ਕੋਰਟ ਨੇ ਵੀ ਇਹਨਾਂ ਦੀ ਰਿਟ ਡਿਸਮਿਸ ਕਰਤੀ ਵੀ ਜਦ ਤੁਸੀਂ ਐਗਰੀਮੈਂਟ ਕਰਕੇ ਵੀ ਪੇਮੈਂਟ ਨਹੀਂ ਕੀਤੀ, ਪਹਿਲਾਂ ਅਲੋਟਮੈਂਟ ਦੇ ਹਿਸਾਬ ਨਾਲ ਪੇਮੈਂਟ ਨਹੀਂ ਕੀਤੀ, ਕੰਸਟਰਕਸ਼ਨ ਕੰਪਲੀਟ ਨਹੀਂ ਕੀਤੀ, ਤੁਹਾਡਾ ਕੋਈ ਇਹਦੇ ਵਿੱਚ ਲੈਣਾ ਦੇਣਾ ਨਹੀਂ। ਇਹਨਾਂ ਦੀ ਜਿਹੜੀ ਰਿਟ ਪਟੀਸ਼ਨ ਸੀ ਉਹ ਡਿਸਮਿਸ ਹੋ ਗਈ। ਉਸ ਤੋਂ ਬਾਅਦ ਇਹ ਜਿਹੜੇ ਹੈ ਆਸ਼ੀਸ਼ ਭੱਲਾ ਐਂਡ ਕੰਪਨੀ, ਇਹਨਾਂ ਨੇ ਰਿਵੀਜ਼ਨ ਪਟੀਸ਼ਨ ਪਾਤੀ ਗਵਰਨਮੈਂਟ ਕੋਲੇ। ਹਾਲਾਂਕਿ ਜਦੋਂ ਹਾਈ ਕੋਰਟ ਤੋਂ ਇਹ ਡਿਸਮਿਸ ਹੋ ਗਈ ਸੀ ਰਿਟ ਤੇ ਉਹ ਇਹਨਾਂ ਦੀ ਇੰਟਰਟੇਨ ਕਰਨੀ ਬਣਦੀ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਇੰਟਰਟੇਨ ਕੀਤੀ ਤੇ ਉਹ 2.5 ਸਾਲ ਹੋ ਗਏ ਉਸ ਨੂੰ ਰੱਖੀ ਬੈਠੇ, ਕੋਈ ਡਿਸੀਜਨ ਨਹੀਂ ਲੈ ਰਹੇ ਉਸੇ ਤੇ। ਤੇ ਰੇਰਾ ਨੇ ਰਿਵੋਕ ਕਰਤੀ। ਰੇਰਾ ਕੋਲੇ ਅਸੀਂ ਐਪਲੀਕੇਸ਼ਨ ਪਾਈ ਕਿ ਤੁਹਾਡਾ ਕੰਮ ਹੈ ਇਨਵੈਸਟਰਸ ਦੇ ਇੰਟਰਸਟ ਨੂੰ ਸੇਫਗਾਰਡ ਕਰਨਾ, ਤੁਸੀਂ ਸਾਨੂੰ ਪੋਜੈਸ਼ਨ ਦਿਵਾਓ, ਇਸ ਪ੍ਰੋਜੈਕਟ ਨੂੰ ਕੰਪਲੀਟ ਕਰਵਾਓ। ਉਹ ਡੇਟ ਤੇ ਡੇਟਸ ਰੇਰਾ ਦੇਈ ਜਾ ਰਿਹਾ, ਗਮਾਡਾ ਨੂੰ ਅਸੀਂ ਪਾਰਟੀ ਬਣਾਇਆ, ਗਮਾਡਾ ਕੋਈ ਰਿਪਲਾਈ ਨਹੀਂ ਫਾਈਲ ਕਰ ਰਿਹਾ। ਯਾਨੀ ਕਿ ਜਿੰਨੀਆਂ ਵੀ ਗੌਰਮੈਂਟ ਏਜੰਸੀਜ਼ ਹੈਗੀਆਂ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਉਹਨਾਂ ਦੀ ਫੇਵਰ ਕਰ ਰਹੇ ਆ ਤੇ ਇਸ ਨੂੰ ਸਿਰੇ ਨਹੀਂ ਲਾ ਰਹੇ।
ਹੁਣ ਆਪਣੀ ਮੁੱਖ ਮੰਗ ਕੀ ਹੈ?
ਤੇ ਸਾਡੀ ਮੁੱਖ ਮੰਗ ਤਾਂ ਇਹੀ ਹੈ ਕਿ ਜੀ ਇਸ ਪ੍ਰੋਜੈਕਟ ਨੂੰ ਸਿਰੇ ਚੜ੍ਹਾਇਆ ਜਾਵੇ, ਚਾਹੇ ਗਮਾਡਾ ਆਪ ਬਣਾਵੇ ਜਾਂ ਕਿਸੇ ਹੋਰ ਨੂੰ ਅਲੋਟ ਕਰੇ। ਅਲੋਟੀਜ਼ ਤੋਂ 1196 ਅਲੋਟੀਜ਼ ਤੋਂ ਇਹਨਾਂ ਨੇ 432 ਕਰੋੜ ਰੁਪਇਆ ਇਕੱਠਾ ਕੀਤਾ, ਉਹ ਸਾਰਾ ਮਨੀ ਲਾਂਡਰਿੰਗ ਹੋ ਗਈ, ਸਾਈਫਨ ਆਫ ਕਰਤਾ। ਤੇ ਇਸ ਦੇ ਬਾਕੀ ਥਾਵਾਂ ਤੇ ਵੀ ਆਸ਼ੀਸ਼ ਭੱਲਾ ਨੇ ਕਿਸੇ ਵੀ ਪ੍ਰੋਜੈਕਟ ਨੂੰ ਕੰਪਲੀਟ ਨਹੀਂ ਕੀਤਾ। ਈਡੀ ਨੇ ਇਸ ਤੇ ਮਨੀ ਲਾਂਡਰਿੰਗ ਦਾ ਕੇਸ ਦਰਜ ਕੀਤਾ, 6 ਮਾਰਚ 2025 ਨੂੰ ਇਹ ਅਰੈਸਟ ਹੋ ਗਿਆ। ਉਦੋਂ ਤੋਂ ਇਹ 10 ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਹੀ ਹੈ, ਇਸ ਦੀ ਬੇਲ ਵੀ ਨਹੀਂ ਹੋ ਰਹੀ ਤੇ ਨਾ ਹੀ ਇਹਦੀ ਕੰਪਨੀ, ਨਾ ਇਹਦੇ ਸਪੋਰਟਰ ਜਾਂ ਹੋਰ ਬੰਦੇ ਹੈ ਕੋਈ ਐਕਸ਼ਨ ਲੈ ਰਹੇ ਹੈ, ਨਾ ਗੌਰਮੈਂਟ ਕੋਈ ਧਿਆਨ ਦੇ ਰਹੀ ਹੈ ਇਸ ਪਾਸੇ।
ਸਰਕਾਰ ਦੇ ਕੋਈ ਨੁਮਾਇੰਦੇ ਦੇ ਨਾਲ ਕੋਈ ਗੱਲ ਹੋਈ, ਕੋਈ ਮੰਤਰੀ ਗਣ ਨਾਲ ਕੋਈ ਗੱਲ?
ਹਾਂਜੀ ਹਾਂ, ਅਸੀਂ ਜਾਂਦੇ ਹਾਂ, ਸਾਰੇ ਮਿਲਦੇ ਹਾਂ, ਗਮਾਡਾ 'ਚ ਵੀ ਮਿਲਦੇ ਹਾਂ, ਰੇਰਾ ਦੇ ਵਿੱਚ ਵੀ ਮਿਲਦੇ ਹਾਂ, ਮੰਤਰੀ ਨੂੰ ਵੀ ਮਿਲੇ ਹੈ, ਲੋਕਲ ਐਮਐਲਏ ਕੋਲ ਵੀ ਟਰਾਈ ਕੀਤੀ ਹੈ, ਪਰ ਕਿਤੇ ਕੋਈ ਸੁਣਵਾਈ ਨਹੀਂ, ਕੋਈ ਇੰਟਰਸਟ ਨਹੀਂ ਲੈ ਰਿਹਾ ਹੈ।
ਸਾਡੇ ਪ੍ਰਧਾਨ ਜੀ ਨੇ ਕਿਹਾ ਹੈਗਾ ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਮਿਸਟਰ ਆਸ਼ੀਸ਼ ਭੱਲਾ, ਜੋ ਕਿ ਪ੍ਰਮੋਟਰ ਨੇ WTC project ਦੇ ਆਲ ਓਵਰ ਇੰਡੀਆ, ਤਕਰੀਬਨ ਇਹਨਾਂ ਨੇ 10 ਕੁ ਜਗ੍ਹਾ ਤੇ, ਇਨਕਲੂਡਿੰਗ ਗੁਜਰਾਤ, ਗਿਫਟ ਸਿਟੀ ਵਿੱਚ, ਜੋ ਕਿ ਮੋਦੀ ਜੀ ਦਾ ਇੱਕ ਬਹੁਤ ਹੀ ਪੈਟ ਪ੍ਰੋਜੈਕਟ ਹੈ ਔਰ ਪੈਟ ਸਿਟੀ ਹੈ, ਉਹਦੇ ਵਿੱਚ ਵੀ ਇਹ WTC complete ਨਹੀਂ ਹੋਇਆ, ਲਾਗੇ ਚਾਗੇ ਵੀ ਨਹੀਂ ਪਹੁੰਚਿਆ। ਇਸੇ ਤਰ੍ਹਾਂ ਬਾਕੀ ਵੀ ਇੰਡੀਆ ਵਿੱਚ। ਔਰ ਜੋ ਪ੍ਰੋਜੈਕਟ ਮੋਹਾਲੀ ਹੈਗਾ, ਇਹ ਤਾਂ ਇੱਕ ਐਸੀ ਜਗ੍ਹਾ ਤੇ ਖੜਾ ਹੈ ਜੋ ਕਿ ਬਹੁਤ ਪ੍ਰੋਮੀਨੈਂਟ ਲੋਕੇਸ਼ਨ ਹੈ ਪੰਜਾਬ ਦੀ। ਏਅਰਪੋਰਟ ਤੋਂ ਨਿਕਲਦਿਆਂ ਹੀ ਪਹਿਲੀ ਇਹ ਬਿਲਡਿੰਗ ਆਉਂਦੀ ਹੈ ਜਿਹੜੀ ਕਿ ਜੋ ਨਵੇਂ ਵਿਜ਼ਟਰ, ਨਵੇਂ ਇਨਵੈਸਟਰ ਇਹ ਵੇਖਦੇ ਨੇ ਔਰ ਵੇਖਣ ਦੇ ਬਾਅਦ ਉਹਨਾਂ ਨੂੰ ਹੈਰਾਨਗੀ ਹੁੰਦੀ ਹੈ ਕਿ ਨਾਂ ਤੇ ਇਹਦਾ ਵਰਲਡ ਟ੍ਰੇਡ ਸੈਂਟਰ ਹੈ ਔਰ ਲੇਕਿਨ ਇਹ ਇਸ ਤਰ੍ਹਾਂ ਖੰਡਰ ਬਣ ਕੇ ਪਈ ਹੈ। ਸੋ ਇਹ ਜੋ ਪੋਜੀਸ਼ਨ ਹੈ, ਜੋ ਸਟੇਟਸ ਹੈ, ਇਹ ਬੜਾ ਦੁਖਦਾਈ ਹੈ। ਦੂਜੀ ਇਹ ਗੱਲ ਹੈ ਕਿ ਹਰ ਇੱਕ ਨੇ ਆਪਣੀ ਹੱਕ ਹਲਾਲ ਦੀ ਕਮਾਈ, ਜਿੰਨੇ ਇਹਦੇ 'ਚ ਇਨਵੈਸਟਰ ਕਮ ਸੇ ਕਮ ਜੋ ਮੋਹਾਲੀ 'ਚ ਹੈਗੇ ਨੇ, ਉਹ ਸਾਰੇ ਹੀ ਜਾਂ ਸੀਨੀਅਰ ਸਿਟੀਜ਼ਨ ਨੇ ਜਾਂ ਗੌਰਮੈਂਟ ਦੇ EMPLOYEE ਨੇ ਜਾਂ ਪ੍ਰੋਵੀਡੈਂਟ ਫੰਡ ਵਗੈਰਾ ਇਕੱਠਾ ਕਰਕੇ। ਇਸੇ ਤਰ੍ਹਾਂ ਮੈਂ ਵੀ ਜਦੋਂ ਇਹ ਯੂਨਿਟ ਲਏ ਇੱਥੇ ਔਰ ਉਹ ਸਾਰੇ ਮੈਂ ਪੈਸੇ ਸੱਜਿਓਂ ਖੱਬਿਓਂ ਆਪਣੀ ਜੋ ਵੀ ਸੇਵਿੰਗ ਕੀਤੀਆਂ ਸਨ, ਉਹ ਮੈਂ ਜਨਵਰੀ 2015 ਵਿੱਚ ਲਾਈਆਂ ਔਰ ਅੱਜ ਵੇਖੋ ਜਨਵਰੀ 2016 ਚ ਲਾਈਆਂ, ਅੱਜ 2026, ਪੂਰੇ 10 ਸਾਲ ਹੋ ਗਏ ਹਨ ਔਰ ਸਾਨੂੰ ਅਜੇ ਤੱਕ ਕੋਈ ਕੋਈ ਉਮੀਦ ਨਹੀਂ ਕਿ ਇਹ ਪ੍ਰੋਜੈਕਟ ਸ਼ੁਰੂ ਵੀ ਹੋਵੇਗਾ ਜਾਂ ਦੁਬਾਰਾ ਇਹਦੇ ਤੇ ਕੋਈ ਗੌਰ ਵੀ ਕਰੇਗਾ। ਤਾਂ ਇਹ ਬਹੁਤ ਜ਼ਰੂਰੀ ਹੈ ਕਿ ਜਿਹੜਾ ਪ੍ਰਮੋਟਰ ਹੈ, ਉਹ ਤਾਂ ਆਪਣੇ ਹਿਸਾਬ ਨਾਲ ਸਾਰਾ ਕੁਝ ਚਲਾਈ ਜਾਂਦਾ, ਉਹਨਾਂ ਨੂੰ ਪਤਾ ਹੁੰਦਾ ਕਿ ਕਿਵੇਂ ਸਭ ਕੁਝ ਕਰਨਾ। ਉਹਨਾਂ ਦੇ ਗਲਤ ਐਡਵਾਈਜ਼ਰ ਕਈ ਹੁੰਦੇ ਨੇ ਜੋ ਉਹਨਾਂ ਦਾ ਰਸਤਾ ਲੱਭ ਸਕਦੇ ਨੇ, ਲੇਕਿਨ ਪਬਲਿਕ ਵਾਸਤੇ ਸਿਰਫ ਇੱਕ ਗੌਰਮੈਂਟ ਹੈ, ਗੌਰਮੈਂਟ ਅਥਾਰਟੀਜ਼ ਹਨ, ਉਹਨਾਂ ਨੂੰ ਪੂਰਾ ਧਿਆਨ ਦੇ ਉਹਨਾਂ ਨੂੰ ਚਾਹੀਦਾ ਕਿ ਇਸ ਪ੍ਰੋਜੈਕਟ ਵਿੱਚ ਆਲ ਓਵਰ ਇੰਡੀਆ ਇਨਵੋਲਵ ਹੈ ਨੇ ਲੋਕ। ਔਰ ਤਕਰੀਬਨ ਜੋ ਸੁਣਿਆ ਗਿਆ ਹੈ ਕਿ ਆਸ਼ੀਸ਼ ਭੱਲਾ, ਮਿਸਟਰ ਆਸ਼ੀਸ਼ ਭੱਲਾ ਨੇ 4000 ਕਰੋੜ ਜੋ ਹੈ ਉਹ ਮਨੀ ਲਾਂਡਰਿੰਗ ਕੀਤੀ ਹੈ। ਨਹੀਂ, ਸਾਡੀ ਰਣਨੀਤੀ ਇਹ ਹੋਇਆ ਕਿ ਅਸੀਂ ਤੇ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਚੀਫ ਮਿਨਿਸਟਰ ਨੂੰ ਮਿਲਿਆ ਜਾਏ, ਲੇਕਿਨ ਮੈਂ ਇਹ ਵੇਖਿਆ ਹੈ ਕਿ ਬਹੁਤ ਹੀ ਮੁਸ਼ਕਲ ਹੈ ਕਿ ਉਹਨਾਂ ਨਾਲ ਕਿਸੇ ਕਿਸਮ ਦੀ ਕੋਈ ਐਕਚੁਅਲ ਅਪਾਇੰਟਮੈਂਟ ਸਾਨੂੰ ਮਿਲ ਸਕੇ। ਔਰ ਅਸੀਂ ਲੈਟਰ ਵੀ ਸਾਰੇ ਅਲਾਟੀਜ਼ ਨੇ ਪਾਈਆਂ ਨੇ ਔਰ ਉਹ ਲੈਟਰ ਗਮਾਡਾ ਪਹੁੰਚੀਆਂ ਨੇ। ਇਹ ਸਾਡੇ ਜਨਰਲ ਸੈਕਟਰੀ ਸਾਹਿਬ ਨੇ, ਇਹਨਾਂ ਨੇ ਖੁਦ ਵੇਖਿਆ ਹੈਗਾ ਕਿ ਗਮਾਡਾ ਨੂੰ ਕਾਫੀ ਅਟੈਂਸ਼ਨ ਹੋ ਗਈ ਕਿ ਯੈਸ, ਇਹ ਲੋਕ ਉੱਠ ਖਲੋਤੇ ਨੇ, ਤੇ ਇਸੇ ਤਰ੍ਹਾਂ ਸਾਨੂੰ ਆਸ ਹੈ ਕਿ ਕੁਝ ਨਾ ਕੁਝ ਹੋਵੇਗਾ। ਲੇਕਿਨ ਮੇਰੇ ਆਪਣੇ ਖਿਆਲ 'ਚ ਗੌਰਮੈਂਟ ਨੂੰ ਔਰ ਗੌਰਮੈਂਟ ਅਥਾਰਟੀਜ਼ ਨੂੰ, ਐਸਪੈਸ਼ਲੀ ਗਮਾਡਾ, ਇਹਨਾਂ ਨੂੰ ਬਹੁਤ ਹੀ ਜ਼ਿਆਦਾ ਅਟੈਂਸ਼ਨ ਪੇ ਕਰਨੀ ਚਾਹੀਦੀ ਹੈ, ਕਿਉਂਕਿ ਇਹ ਇੱਕ ਪ੍ਰੋਜੈਕਟ ਹੈ ਜਿਹਦੇ ਵਿੱਚ ਸਾਰੇ ਸਾਡੇ ਸੀਨੀਅਰ ਸਿਟੀਜ਼ਨ ਜ਼ਿਆਦਾ ਕਰਕੇ ਇਨਵੋਲਵ ਹਨ। ਜਿਹੜੇ ਸੀਨੀਅਰ ਸਿਟੀਜ਼ਨ ਨਹੀਂ ਸੀ ਹੈਗੇ, ਉਹ ਵੀ ਹੁਣ 10 ਸਾਲ ਵਿੱਚ ਆਲਮੋਸਟ ਸੀਨੀਅਰ ਸਿਟੀਜ਼ਨ ਬਣ ਚੁੱਕੇ ਹਨ।
ਤੋ ਇਸ ਕਰਕੇ ਗੌਰਮੈਂਟ ਇਹਦੇ ਵਿੱਚ ਆਪਣੀ ਇਨਵੋਲਵਮੈਂਟ ਕਰੇ ਔਰ ਇਹ ਵੇਖੇ ਕਿ ਲੋਕ ਕਿੰਨੇ ਦੁਖੀ ਹਨ। ਵੱਡੀ ਇਹ ਗੱਲ ਹੈ ਕਿ ਅਸੀਂ ਇਹ ਇੰਨਾ ਜ਼ਿਆਦਾ ਰੌਲਾ ਇਸ ਢੰਗ ਨਹੀਂ ਪਾਇਆ ਕਿ ਚਲੋ ਕੋਈ ਗੱਲ ਨਹੀਂ, ਇਹ ਇੱਕ ਪ੍ਰੋਜੈਕਟ ਮੇਜਰ ਪ੍ਰੋਜੈਕਟ ਹੈਗਾ ਔਰ ਗੌਰਮੈਂਟ ਇਹਨੂੰ ਅਟੈਂਸ਼ਨ ਪੇ ਕਰੇਗੀ, ਬਟ ਦੁੱਖ ਦੀ ਇਹ ਗੱਲ ਹੈ ਕਿ ਇਹਦੇ ਤੱਕ ਕੋਈ ਅਟੈਂਸ਼ਨ ਪੇ ਨਹੀਂ ਕੀਤੀ।